ਅੱਜ ਸਹਾਰਾ ਕਲੱਬ ਸਮਾਣਾ ਵੱਲੋਂ ਤਿੰਨ ਨਵੇਂ ਪ੍ਰੋਜੈਕਟਾਂ ਦੀ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਐਂਬੂਲੈਂਸ ਸੇਵਾ ਜੋ ਕਿ ਲਾਲਾ ਗੋਬਿੰਦ ਰਾਮ ਸਚਦੇਵਾ ਦੀ ਯਾਦ ਵਿੱਚ ਉਹਨਾਂ ਦੇ ਪੋਤੇ ਸ਼ੁਭਮ ਸਚਦੇਵਾ ਤੇ ਸਹਾਰਾ ਕਲੱਬ ਦੇ ਪ੍ਰਧਾਨ ਰਜਿੰਦਰ ਸਚਦੇਵਾ ਵੱਲੋਂ ਭੇਟ ਕੀਤੀ ਅਤੇ ਇਸ ਦੇ ਨਾਲ ਹੀ ਦੰਦਾਂ ਦਾ ਹਸਪਤਾਲ ਅਤੇ ਫਿਜ਼ੀਓਥੈਰੇਪੀ ਦੀ ਸ਼ੁਰੂਆਤ ਕੀਤੀ ਗਈ। ਉਦਘਾਟਨ ਸਮਾਰੋਹ ਦੌਰਾਨ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ, ਅਗਰਵਾਲ ਧਰਮਸ਼ਾਲਾ ਦੇ ਪ੍ਰਧਾਨ ਮਦਨ ਮਿੱਤਲ, ਬਹਾਵਲਪੁਰ ਦੇ ਕੌਮੀ ਪ੍ਰਧਾਨ ਸ਼੍ਰੀ ਗਿਆਨ ਚੰਦ ਕਟਾਰੀਆ, ਜਗਦੀਸ਼ ਜੱਗਾ ਰਾਜਪੁਰਾ, ਮਾਰਕੀਟ ਕਮੇਟੀ ਚੇਅਰਮੈਨ ਬਲਕਾਰ ਸਿੰਘ ਗੱਜੂ ਮਾਜਰਾ ਤੋਂ ਇਲਾਵਾ ਸਹਾਰਾ ਕਲੱਬ ਦੀ ਸਮੁੱਚੀ ਟੀਮ ਮੌਜੂਦ ਸੀ। ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਨੇ ਸਹਾਰਾ ਕਲੱਬ ਟੀਮ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਮੈਂ ਹਰ ਪੱਖੋਂ ਹੀ ਸਹਾਰਾ ਕਲੱਬ ਦੇ ਨਾਲ। ਤੁਸੀਂ ਦੇਖ ਰਹੇ ਹੋ News Reader Punjab ਤੇ ਸ਼ਾਮ ਬਜਾਜ ਨਾਲ ਦੀਵਾਨ ਥਰੇਜਾ ਦੀ ਸਮਾਣਾ ਤੋਂ ਰਿਪੋਰਟ।
ਕੀ ਕਹੋਗੇ ਤੁਸੀਂ ਸਚਦੇਵਾ ਪਰਿਵਾਰ ਵੱਲੋਂ ਅੱਜ ਸ਼ਲਾਘਾਯੋਗ ਇੱਕ ਉਪਰਾਲਾ ਕੀਤਾ ਗਿਆ?
ਦੇਖੋ, ਅ, ਸਭ ਤੋਂ ਪਹਿਲਾਂ ਮੈਂ ਸਹਾਰਾ ਕਲੱਬ ਦਾ ਸਾਰੀ ਟੀਮ ਦਾ ਧੰਨਵਾਦ ਕਰਦਾ। ਅਰਜਿੰਦਰ ਜੀ ਪ੍ਰਧਾਨ ਨੇ, ਉਹਨਾਂ ਦੀ ਬਹੁਤ ਕਾਬਲ ਟੀਮ ਹੈ। ਜਿੰਨੇ ਵੀ ਹੁਣ ਤੱਕ ਸਹਾਰਾ ਕਲੱਬ 'ਚ ਜਿਨ੍ਹਾਂ ਨੇ ਵੀ ਚੱਲ ਰਿਹਾ, ਅੱਜ ਜਿਹੜੀ ਹੈਗੀ ਆ ਤਿੰਨ ਨਵੇਂ ਅ, ਜਿਹੜੇ ਕਾਰਜ ਨੇ ਉਹ ਸ਼ੁਰੂ ਕੀਤੇ ਗਏ ਨੇ। ਉਹ 'ਚ ਇੱਕ ਐਂਬੂਲੈਂਸ ਹੋ ਗਈ, ਇੱਕ ਡੈਂਟਲ ਹਸਪੀਟਲ ਦਾ ਹੋ ਗਿਆ, ਇੱਕ ਫਿਜ਼ੀਓਥੈਰੇਪੀ ਹੋ ਗਈ। ਪਹਿਲਾਂ ਵੀ ਸਹਾਰਾ ਕਲੱਬ ਦੇ ਵਿੱਚ ਫ੍ਰੀ ਲੈਬੋਰਟਰੀ ਜਿਹੜੀ ਚੱਲ ਰਹੀ ਆ, ਸਿਲਾਈ ਸੈਂਟਰ ਔਰ ਕੰਪਿਊਟਰ ਦਾ ਜਿਹੜਾ ਹੈਗਾ ਟ੍ਰੇਨਿੰਗ ਜਿਹੜੀ ਦਿੱਤੀ ਜਾਂਦੀ ਆ। ਮੈਨੂੰ ਲੱਗਦਾ ਸਮਾਜ ਨੂੰ ਉੱਤੇ ਚੱਕਣ ਵਾਸਤੇ ਜੋ ਰੋਲ ਸਹਾਰਾ ਕਲੱਬ ਨਿਭਾ ਰਿਹਾ, ਉਹ ਕਾਬਲੇ ਤਾਰੀਫ ਹੈ।
ਅਤੇ ਇੱਥੇ ਮ੍ਰਿਤਕਾਂ ਦੇ ਫੁੱਲ ਵੀ ਜਲ ਪ੍ਰਵਾਹ ਕੀਤੇ ਜਾਂਦੇ ਹਨ, ਤਾਂ ਜੋ ਸੰਗਤਾਂ ਨੂੰ ਇਸ ਸਥਾਨ ਬਾਰੇ ਸਮਾਣਾ ਦਾ ਪਤਾ ਲੱਗ ਸਕੇ।
ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ। ਮੇਰਾ ਜੱਗਾ ਜੀ ਵੀ ਖੜੇ ਨੇ, ਇਹ ਵੀ ਰਾਜਪੁਰੇ ਤੋਂ ਆਏ ਨੇ, ਇਹਨਾਂ ਦਾ ਵੀ ਧੰਨਵਾਦ ਕਰਦਾ। ਇਹਨਾਂ ਨੇ ਵੀ ਆ ਕੇ ਸਹਾਰਾ ਕਲੱਬ ਦੇ ਅ, ਜਿਹੜਾ ਟੀਮ ਦਾ ਹੌਸਲਾ ਵਧਾਇਆ।
ਇਸ ਕਰਕੇ ਇਸ ਗੇਟ ਦੀ ਉਸਾਰੀ ਕੀਤੀ ਜਾ ਰਹੀ ਹੈ ਅਤੇ ਇਹ ਗੇਟ ਜਲਦ ਤੋਂ ਜਲਦ ਤਿਆਰ ਕੀਤਾ ਜਾਵੇਗਾ।
ਸੋ ਮੈਂ ਤਾਂ ਲੋਕਲ ਹੋਣ ਦੇ ਨਾਤੇ ਹਮੇਸ਼ਾ ਸਹਾਰਾ ਕਲੱਬ ਦੇ ਨਾਲ ਆ, ਮੋਢੇ ਨਾਲ ਮੋਢਾ ਲਾ ਕੇ ਖੜਾ। ਜਿੱਥੇ ਵੀ ਕਿਤੇ ਮੇਰੀ ਲੋੜ ਪੈਂਦੀ ਹੈ, ਮੈਂ ਹਮੇਸ਼ਾ ਤਿਆਰ ਹਾਂ।
ਧੰਨਵਾਦ। ਹਾਂਜੀ ਜੱਗਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਸਹਾਰਾ ਕਲੱਬ ਦੇ ਇਸ ਉਪਰਾਲੇ ਬਾਰੇ?
ਅੱਜ ਮੈਂ ਮੇਰਾ ਮਨ ਇੰਨਾ ਕੁ ਖੁਸ਼ ਹੈ ਵੀ ਮੈਂ ਇੱਥੇ- ਮੈਨੂੰ ਇੱਥੇ ਪ- ਆ ਕੇ ਪਤਾ ਲੱਗਿਆ ਵੀ ਸਹਾਰਾ ਕਲੱਬ ਕਿਵੇਂ ਵੱਡੇ ਵੱਡੇ ਕੰਮ ਕਰ ਰਿਹਾ ਹੈ ਤੇ ਜਿਵੇਂ ਕਿ ਸਾਡੇ ਸਹਾਰਾ ਕਲੱਬ ਦੇ ਪ੍ਰਧਾਨ ਰਜਿੰਦਰ ਜੀ, ਇਹਨਾਂ ਨੇ ਅੱਜ ਐਂਬੂਲੈਂਸ ਸੇਵਾ ਜਿਹੜੇ ਕਿ ਆਪਣੀ ਨੇਕ ਕਮਾਈ ਵਿੱਚੋਂ ਆਪਣੇ ਬੇਟੇ ਦੇ ਅਹ ਬੇਟੇ ਤੇ ਇਹਨਾਂ ਦੇ ਰਜਿੰਦਰ ਜੀ ਨੇ ਆਪਣੀ ਨੇਕ ਕਮਾਈ ਵਿੱਚੋਂ ਐਂਬੂਲੈਂਸ ਸੇਵਾ, ਡੈਂਟਲ ਹਸਪੀਟਲ ਤੇ ਫਿਜ਼ੀਓਥੈਰੇਪੀ ਹਸਪੀਟਲ ਦਾ ਅੱਜ ਸ਼ੁਰੂਆਤ ਕੀਤੀ। ਮੈਂ ਇਹਨਾਂ ਦੀ ਜਿੰਨੀ ਵੀ ਸ਼ਲਾਘਾ ਕਰ ਸਕਦਾ ਉਨੀ ਘੱਟ ਹੈ। ਤੇ ਤੇ ਮੈਂ ਪਹਿਲਾਂ ਵੀ ਦੇਖ ਰਿਹਾ ਮੰਚ ਤੋਂ ਅਹ, ਸੈਕਟਰੀ ਸਾਹਿਬ ਨੇ, ਅਹ, ਕੀ ਨਾਮ ਡਾਕਟਰ ਸਾਹਿਬ ਦਾ, ਅਸ਼ਵਨੀ ਜੀ, ਮਾਸਟਰ ਜੀ ਨੇ ਦੱਸਿਆ ਵੀ ਪਹਿਲਾਂ ਵੀ ਬਹੁਤ ਇਹ ਸਹਾਰਾ ਕਲੱਬ ਬਹੁਤ ਸੇਵਾ ਕਰ ਰਿਹਾ ਹੈ, ਜਿਵੇਂ ਕਿ ਸਿਲਾਈ ਕੇਂਦਰ ਤੇ ਕੰਪਿਊਟਰ ਸੈਂਟਰ, ਆਪਣਾ ਲੈਬੋਰਟਰੀ। ਮੈਂ ਕਹਿ ਸਕਦਾ ਵੀ ਜਿੰਨੇ ਵੀ ਸਮਾਣੇ ਦੇ ਕੋਈ ਸਮਾਜ ਦੀ ਸੇਵਾ ਵਿੱਚ ਸਭ ਤੋਂ ਅੱਗੇ ਨਾਮ ਆ ਰਿਹਾ ਤਾਂ ਉਹ ਸਹਾਰਾ ਕਲੱਬ ਦਾ ਆ ਰਿਹਾ। ਮੇਰੇ ਕੋਲ ਲਫ਼ਜ਼ ਨਹੀਂ ਵੀ ਮੈਂ ਇਹਨਾਂ ਦੀ ਤਾਰੀਫ ਅਹ, ਕਿੰਨੀ ਵੱਡੀ ਕਰ ਸਕ ਕਰਾਂ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਹੜਾ ਕਿ ਮੈਨੂੰ ਇਹਨਾਂ ਨੇ ਇੱਥੇ ਬੁਲਾ ਕੇ ਮਾਨ ਸਨਮਾਨ ਦਿੱਤਾ। ਤੁਹਾਡੇ ਪ੍ਰੈਸ ਦਾ ਵੀ ਧੰਨਵਾਦ ਤੇ ਸਾਰੇ ਜਿਹੜੇ ਇੱਥੇ ਕਈ ਆਏ ਹੋਏ ਨੇ, ਮੈਂ ਦੇਖ ਰਿਹਾ ਸਾਡੇ ਸਮਾਜ ਦੇ, ਬਹਾਵਲਪੁਰ ਸਮਾਜ ਦੇ, ਪਟਿਆਲਾ ਤੋਂ, ਤ੍ਰਿਪੜੀ ਤੋਂ, ਸਮਾਣੇ ਤੋਂ, ਅਹ ਰਾਜਪੁਰਾ ਤੋਂ, ਸੁਨਾਮ ਤੋਂ, ਭਵਾਨੀਗੜ੍ਹ ਤੋਂ, ਮੈਂ ਦੇਖ ਰਿਹਾ ਪੂਰੇ ਪੰਜਾਬ ਤੋਂ ਅੱਜ ਪੂਰਾ ਸਮਾਜ ਇੱਥੇ ਇਕੱਠਾ ਹੋਇਆ। ਮੈਂ ਉਹਨਾਂ ਸਾਰਿਆਂ ਦਾ ਤੁਹਾਡੇ ਰਾਹੀਂ ਧੰਨਵਾਦ ਕਰਦਾ। Thank you.
Kataria ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਯਾਰ?
ਸਹਾਰਾ ਕਲੱਬ?
ਮੈਂ ਸਹਾਰਾ ਕਲੱਬ ਦਾ ਮੁੱਖ ਸੇਵਾਦਾਰ ਗਿਆਨਚੰਦ ਕਟਾਰੀਆ। ਅੱਜ ਦੇ ਇੱਥੇ ਇਕੱਠ ਨੂੰ ਦੇਖ ਕੇ ਬਹੁਤ ਮਨ ਖੁਸ਼ ਹੈ ਤੇ ਸਾਡੇ ਰਜਿੰਦਰ ਪਰਿਵਾਰ ਸਚਦੇਵਾ ਜੀ ਨੇ ਐਂਬੂਲੈਂਸ ਦਿੱਤੀ ਹੈ, ਦੰਦਾਂ ਦਾ ਹਸਪੀਟਲ ਥੈਪੋਗ੍ਰਿਪ ਖੋਲਣ ਜਾ ਰਹੇ ਹਾਂ ਤੇ ਸਹਾਰਾ ਕਲੱਬ ਦੇ ਮੈਂ ਤਨੋਂ ਮਨੋਂ ਨਾਲ ਹਾਂ। ਜਦੋਂ ਦੀ ਵੀ ਸਟਾਰਟਿੰਗ ਕੀਤੀ, ਅਸੀਂ ਉਸ ਦਿਨ ਦੇ ਨਾਲ ਜੁੜੇ ਹੋਏ ਹਾਂ। ਕਦੇ ਵੀ ਸਹਾਰਾ ਕਲੱਬ ਨੂੰ ਮੇਰੀ ਜ਼ਰੂਰਤ ਹੈ, ਮੈਂ ਤਾਂ ਤਨੋਂ ਮਨੋਂ ਨਾਲ ਹੀ ਖੜਾ। ਆਏ ਸੱਜਣਾ ਦਾ ਸਾਰਿਆਂ ਦਾ ਤਹਿ ਦਿਲ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਰਿਕੁਐਸਟ ਹੈ, ਚਾਹ ਦਾ ਕੱਪ ਸਾਂਝਾ ਕਰਕੇ ਜਾਣ। Thank you ਜੀ।
ਧੰਨਵਾਦ।
ਹਾਂਜੀ।
ਸ਼ੋਰਟ ਚ ਬੋਲੋ।
ਅੱਜ ਦੇ ਪ੍ਰੋਗਰਾਮ ਵਿੱਚ ਪਹੁੰਚੇ ਸਾਰੇ ਚੀਫ ਗੈਸਟ, ਸਹਾਰਾ ਕਲੱਬ ਮੈਂਬਰਸ ਅਤੇ ਸਮਾਣਾ ਵਾਸੀਆਂ ਨੂੰ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਸਾਡੀ ਸਹਾਰਾ ਕਲੱਬ ਟੀਮ ਦੀ ਹੱਲਾਸ਼ੇਰੀ ਕੀਤੀ। ਅੱਜ ਤੁਹਾਡੇ ਆਸ਼ੀਰਵਾਦ ਅਤੇ ਸਹਿਯੋਗ ਦੇ ਨਾਲ ਸਹਾਰਾ ਕਲੱਬ ਵੱਲੋਂ ਤਿੰਨ ਨਵੀਆਂ ਸੇਵਾਵਾਂ ਦਾ ਉਦਘਾਟਨ ਕੀਤਾ ਗਿਆ ਹੈ, ਜਿਸ ਵਿੱਚੋਂ ਐਂਬੂਲੈਂਸ ਸੇਵਾ, ਡੈਂਟਲ ਹਸਪੀਟਲ ਅਤੇ ਫਿਜ਼ੀਓਥੈਰੇਪੀ ਦੀ ਸੇਵਾ ਦੀ ਸਟਾਰਟਿੰਗ ਕੀਤੀ ਗਈ ਹੈ। ਅਸੀਂ ਦਿਲੋਂ ਉਮੀਦ ਕਰਦੇ ਹਾਂ ਕਿ ਇਹਨਾਂ ਸੇਵਾਵਾਂ ਦਾ ਲੋੜਵੰਦ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਮਿਲ ਸਕੇ ਤੇ ਆਉਣ ਵਾਲੇ ਕੁਝ ਕੁ ਸਮੇਂ ਦੇ ਵਿੱਚ ਸਾਡਾ ਇਹ ਸੁਪਨਾ ਰਹੇਗਾ, ਸਾਡੀ ਇਹ ਮਿਹਨਤ ਰਹੇਗੀ ਕਿ ਅਸੀਂ ਸਹਾਰਾ ਕਲੱਬ ਨੂੰ ਇੱਕ ਸੇਵਾ ਦਾ ਬਹੁਤ ਵੱਡਾ ਕੇਂਦਰ ਬਣਾਈਏ। Thank you ਜੀ।